29 ਮਾਰਚ 1552 ਦੇ ਦਿਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ 1656 ਤੋਂ 1664 ਦੇ ਸ਼ੁਰੂ ਤੱਕ ਪੂਰਬ ਵਿੱਚ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਗਏ ਹੋਏ ਸਨ। ਇਸ ਦੌਰਾਨ ਆਪ 29 ਮਾਰਚ 1657 ਦੇ ਦਿਨ ਮਾਇਆਪੁਰੀ, ਹੁਣ ਹਰਿਦੁਆਰ ਜਿਹਨੂੰ ਆਪਾਂ ਕਹਿੰਦੇ ਹਾਂ, ਇੱਥੇ ਪੁੱਜੇ ਸਨ। ਜਦ ਗੁਰੂ ਗੋਬਿੰਦ ਸਿੰਘ ਜੀ ਚੱਕ ਨਾਨਕੀ ਅਨੰਦਪੁਰ ਸਾਹਿਬ ਵਿੱਚ ਸਨ ਤਾਂ ਆਪ ਕੋਲ ਬਹੁਤ ਸਾਰੇ ਕਵੀ ਤੇ ਕਲਾਕਾਰ ਆ ਕੇ ਰਹਿਣ ਲੱਗ ਪਏ ਸਨ। ਸਰਬੱਤ ਖਾਲਸੇ ਦੇ ਇਸ ਇਕੱਠ ਨੇ ਸਾਰੇ 65 ਜਥਿਆਂ ਨੂੰ 11 ਮਿਸਲਾਂ ਦੇ ਵਿੱਚ ਵੰਡਣ ਦਾ ਗੁਰਮਤਾ ਕੀਤਾ। ਇਹ ਮਿਸਲਾਂ ਸਨ, ਪਹਿਲੀ ਜਿਹੜੀ ਮਿਸਲ ਸੀ ਉਹ ਸੀ ਆਹਲੂਵਾਲੀਆ ਮਿਸਲ ਜੱਸਾ ਸਿੰਘ ਦੀ। 29 ਮਾਰਚ 1849 ਨੂੰ ਲਾਰਡ ਡਲਹੌਜੀ ਨੇ ਪੰਜਾਬ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਲ ਕਰਨ ਦਾ ਐਲਾਨ ਕਰ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ। ਇਤਿਹਾਸ ਤਵਾਰੀਖ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ The TV NRI ਤੇ 29 ਮਾਰਚ ਦਾ ਦਿਨ। ਅੱਜ ਦੇ ਦਿਨ ਇਤਿਹਾਸ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ। ਸਿੱਖ ਤਵਾਰੀਖ ਦੇ ਵਿੱਚ ਜਿੰਨੀਆਂ ਘਟਨਾਵਾਂ 29 ਮਾਰਚ ਤੇ 10 ਅਪ੍ਰੈਲ ਦੇ ਦਿਨ ਹੋਈਆਂ ਨੇ, ਇੰਨੀਆਂ ਹੋਰ ਕਿਸੇ ਵੀ ਦਿਨ ਨਹੀਂ ਹੋਈਆਂ। ਜਿਹੜਾ ਹੁਣ ਚੱਲ ਰਿਹਾ ਨਾ ਕੈਲੰਡਰ, ਜਿਸ ਨੂੰ ਆਪਾਂ ਗ੍ਰੈਗੋਰੀਅਨ ਕੈਲੰਡਰ ਵੀ ਕਹਿੰਦੇ ਆ, ਜੋ 1582 ਦੇ ਵਿੱਚ ਪੋਪ ਗ੍ਰੈਗਰੀ ਜੂਲੀਅਨ ਕੈਲੰਡਰ ਦੀ ਥਾਂ ਤੇ ਜਿਸ ਨੂੰ ਲਿਆਂਦਾ ਗਿਆ ਸੀ, ਇਹਦੇ ਵਿੱਚ 1752 ਦੇ ਵਿੱਚ ਸੁਧਾਈ ਕੀਤੀ ਗਈ। 1752 ਤੋਂ ਪਹਿਲਾਂ ਜਿਹੜਾ ਵਿਸਾਖ ਦੀ ਪਹਿਲੀ ਤਰੀਕ ਸੀ ਨਾ, ਉਹ 29 ਮਾਰਚ ਨੂੰ ਆਇਆ ਕਰਦੀ ਸੀ। 1752 ਤੋਂ ਬਾਅਦ ਜਦੋਂ ਇਹ ਕੈਲੰਡਰ ਸੋਧਿਆ ਗਿਆ, ਬਦਲਿਆ ਗਿਆ, ਤਾਂ ਇਸ ਵਿੱਚ 11 ਦਿਨ ਦਾ ਵਾਧਾ ਹੋ ਗਿਆ। ਜਿਹੜੀ ਪਹਿਲੀ ਵਿਸਾਖ ਸੀ, ਉਹ ਫਿਰ ਬਾਅਦ ਦੇ ਵਿੱਚ ਇਹ 10 ਅਪ੍ਰੈਲ ਨੂੰ ਆਉਣੀ ਸ਼ੁਰੂ ਹੋ ਗਈ। 29 ਮਾਰਚ 1552 ਦੇ ਦਿਨ ਸ੍ਰੀ ਗੁਰੂ ਅੰਗਦ ਸਾਹਿਬ ਜੀ ਜੋਤੀ ਜੋਤ ਸਮਾ ਗਏ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ 1656 ਤੋਂ 1664 ਦੇ ਸ਼ੁਰੂ ਤੱਕ ਪੂਰਬ ਵਿੱਚ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਗਏ ਹੋਏ ਸਨ। ਇਸ ਦੌਰਾਨ ਆਪ 29 ਮਾਰਚ 1657 ਦੇ ਦਿਨ ਮਾਇਆਪੁਰੀ, ਹੁਣ ਹਰਿਦੁਆਰ ਜਿਹਨੂੰ ਆਪਾਂ ਕਹਿੰਦੇ ਹਾਂ, ਇੱਥੇ ਪੁੱਜੇ ਸਨ।
ਜਦ ਗੁਰੂ ਗੋਬਿੰਦ ਸਿੰਘ ਜੀ ਚੱਕ ਨਾਨਕੀ ਅਨੰਦਪੁਰ ਸਾਹਿਬ ਵਿੱਚ ਸਨ, ਤਾਂ ਆਪ ਕੋਲ ਬਹੁਤ ਸਾਰੇ ਕਵੀ ਤੇ ਕਲਾਕਾਰ ਆ ਕੇ ਰਹਿਣ ਲੱਗ ਪਏ ਸਨ। ਇਹਨਾਂ ਵਿੱਚ ਭਾਈ ਨੰਦ ਲਾਲ ਤੇ ਕਵੀ ਮੰਗਲ ਵੀ ਸਨ। ਭਾਈ ਨੰਦ ਲਾਲ ਜੀ 29 ਮਾਰਚ 1682 ਦੇ ਦਿਨ ਅਨੰਦਪੁਰ ਸਾਹਿਬ ਦੇ ਵਿੱਚ ਪੁੱਜੇ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਤੋਂ ਨਵੰਬਰ 1688 ਵਿੱਚ ਚੱਕ ਨਾਨਕੀ ਵਾਪਸ ਆ ਪੁੱਜੇ ਸਨ। ਉਹਨਾਂ ਨੇ ਪਹਿਲੀ ਵਿਸਾਖ ਸੰਮਤ 1746, 29 ਮਾਰਚ 1699 ਦੇ ਦਿਨ ਸੰਗਤ ਦਾ ਇੱਕ ਵੱਡਾ ਇਕੱਠ ਬੁਲਾਇਆ ਸੀ, ਜਿਸ ਵਿੱਚ ਬਿਲਾਸਪੁਰ ਦੀ ਰਾਣੀ ਚੰਪਾ ਵੀ ਆਪਣੇ ਪੁੱਤਰ ਭੀਮ ਚੰਦ ਨੂੰ ਲੈ ਕੇ ਹਾਜ਼ਰ ਹੋਈ ਸੀ। 29 ਮਾਰਚ 1695, ਪਹਿਲੀ ਵਿਸਾਖ ਸੰਮਤ 1752 ਬਿਕਰਮੀ ਦੇ ਦਿਨ ਅਨੰਦਪੁਰ ਸਾਹਿਬ ਵਿੱਚ ਸੰਗਤ ਦਾ ਇੱਕ ਭਾਰੀ ਇਕੱਠ ਹੋਇਆ। ਅਨੰਦਪੁਰ ਸਾਹਿਬ ਵਿੱਚ ਅਜਿਹਾ ਵੱਡਾ ਇਕੱਠ ਪਹਿਲਾਂ ਕਦੀ ਨਹੀਂ ਹੋਇਆ ਸੀ। ਇਸ ਇਕੱਠ ਵਿੱਚ ਗੁਰੂ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਅੱਗੇ ਤੋਂ ਕੋਈ ਵੀ ਸਿੱਖ ਆਪਣੇ ਕੇਸ ਨਹੀਂ ਕਟਵਾਏਗਾ। ਮਰਨੇ ਪਰਨੇ, ਮੌਤ ਜਾਂ ਵਿਆਹ ਵਗੈਰਾ ਤੇ ਵੀ ਕਿਸੇ ਵੀ ਅਵਸਰ ਤੇ ਕੋਈ ਆਪਣੇ ਕੇਸ ਨਹੀਂ ਕਟਾਏਗਾ। ਜਿਵੇਂ ਹੁਣ ਵੀ ਲੋਕ, ਹਿੰਦੂ ਲੋਕ ਜਿਹੜੇ ਨੇ, ਕਿਸੇ ਦੇ ਮਰਨ ਦੇ ਉੱਤੇ ਕੇਸ ਕਟਵਾਉਂਦੇ ਨੇ, ਜਾਂ ਜਦੋਂ ਬੱਚਾ ਜਦੋਂ ਹੋ ਜਾਂਦਾ ਹੈ 5-6 ਮਹੀਨਿਆਂ ਦਾ, ਉਦੋਂ ਕੇਸ ਕਟਵਾਉਂਦੇ ਨੇ। ਉਹਨਾਂ ਕਿਹਾ ਕਿ ਅੱਗੇ ਤੋਂ ਹਰ ਇੱਕ ਸਿੱਖ ਆਪਣੇ ਬੱਚਿਆਂ ਦੇ ਜਮਾਂਦਰੂ ਕੇਸ ਰੱਖੇਗਾ ਅਤੇ ਹੱਥ ਵਿੱਚ ਕੜਾ ਪਹਿਨੇਗਾ। ਗੁਰੂ ਸਾਹਿਬ ਨੇ ਇਹ ਜਿਹੜਾ ਹੁਕਮ ਕੀਤਾ ਸੀ ਜਾਰੀ, ਇਹ ਨਵੇਂ ਲੋਕਾਂ ਵਾਸਤੇ ਕੀਤਾ ਸੀ। ਜਿਹੜੇ ਪੁਰਾਣੇ ਸਿੱਖ ਸਨ, ਉਹ ਗੁਰੂ ਨਾਨਕ ਦੇਵ ਦੇ ਟਾਈਮ ਤੋਂ ਹੀ ਆਪਣੇ ਕੇਸ ਕਤਲ ਕਰਵਾਉਣੇ ਬੰਦ ਕਰ ਚੁੱਕੇ ਸਨ। ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖਾਂ ਤੇ ਮੁਗਲਾਂ ਵਿੱਚ ਟਕਰਾਅ ਨਾਲ ਸਿੱਖਾਂ ਦਾ ਨੁਕਸਾਨ ਤਾਂ ਹੋ ਹੀ ਰਿਹਾ ਸੀ, ਪਰ ਸਰਕਾਰ ਦੀ ਆਪਣੀ ਮਾਲੀ ਹਾਲਤ ਵੀ ਵਿਗੜ ਰਹੀ ਸੀ। ਮੁਗਲਾਂ ਤੇ ਬਹੁਤ ਸਾਰੇ ਫੌਜੀ ਵੀ ਮਾਰੇ ਜਾ ਚੁੱਕੇ ਸਨ। ਇਸ ਹਾਲਤ ਵਿੱਚ ਜ਼ਕਰੀਆ ਖਾਨ ਨੇ ਸਿੱਖਾਂ ਦੇ ਨਾਲ ਟੱਕਰ ਲੈਣ ਦੀ ਥਾਂ ਉਹਨਾਂ ਨਾਲ ਸਮਝੌਤਾ ਕਰ ਲੈਣ ਦਾ ਫੈਸਲਾ ਕੀਤਾ। ਉਸ ਨੇ ਇਸ ਮਕਸਦ ਵਾਸਤੇ ਮੁਗਲ ਬਾਦਸ਼ਾਹ ਨਾਲ ਵੀ ਗੱਲਬਾਤ ਕੀਤੀ। ਉਸ ਨੇ ਵੀ ਇਸ ਤਰਕੀਬ ਦੀ ਹਾਮੀ ਭਰੀ। ਜ਼ਕਰੀਆ ਖਾਨ ਨੇ ਸ਼ਬੇਗ ਸਿੰਘ ਝੱਬਰ ਪਿੰਡ ਵਾਲੇ ਨੂੰ ਕਿਹਾ ਕਿ ਮੈਂ ਸਿੱਖਾਂ ਨੂੰ ਗੁਰੂ ਦੇ ਚੱਕ ਦੇ ਆਲੇ ਦੁਆਲੇ ਜਿੰਨੇ ਪਰਗਣੇ ਨੇ, ਉਹਨਾਂ ਸਾਰਿਆਂ ਦੀ ਜਗੀਰ ਦੇਣ ਵਾਸਤੇ ਤਿਆਰ ਹਾਂ, ਪਰ ਮੇਰੀ ਸ਼ਰਤ ਇਹ ਹੈ ਕਿ ਸਿੱਖ ਮੇਰੀ ਦੋਸਤੀ ਦਾ ਜਿਹੜਾ ਹੱਥ ਹੈ ਉਹ ਕਬੂਲ ਕਰਨ। ਸ਼ਬੇਗ ਸਿੰਘ ਜ਼ਕਰੀਆ ਖਾਨ ਦੀ ਇਹ ਪੇਸ਼ਕਸ਼ ਲੈ ਕੇ ਸਿੱਖਾਂ ਦੇ ਕੋਲ ਪੁੱਜਾ। ਪਹਿਲਾਂ ਤਾਂ ਸਾਰੇ ਸਿੱਖਾਂ ਨੇ ਇਸ ਨੂੰ ਰੱਦ ਕਰ ਦਿੱਤਾ। ਅਖੀਰ ਸ਼ਬੇਗ ਸਿੰਘ ਦੇ ਸੁਝਾਅ ਦੇਣ ਤੇ, ਸਮਝਾਉਣ ਤੇ ਇਹ ਜਿਹੜਾ ਸੀ ਇਹਨੂੰ ਕਬੂਲ ਕਰ ਲਿਆ ਗਿਆ। ਇਹ ਜਿਹੜੀ ਨਵਾਬੀ ਦੀ ਖਿੱਲਤ ਸੀ, ਇਹ ਨਵਾਬ ਕਪੂਰ ਸਿੰਘ ਜੀ ਨੂੰ ਦੇ ਦਿੱਤੀ ਗਈ, ਜੋ ਘੋੜਿਆਂ ਦੀ ਸੇਵਾ ਕਰਦੇ ਸਨ। 29 ਮਾਰਚ 1748 ਦੇ ਦਿਨ ਸਰਬੱਤ ਖਾਲਸਾ ਦਾ ਇੱਕ ਅਹਿਮ ਇਕੱਠ ਅਕਾਲ ਤਖਤ ਸਾਹਿਬ ਤੇ ਹੋਇਆ।
ਇਸ ਵੇਲੇ ਖਾਲਸਾ ਫੌਜ ਦੇ 65 ਜਥੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਚਰ ਰਹੇ ਸਨ। ਸਰਬੱਤ ਖਾਲਸੇ ਦੇ ਇਸ ਇਕੱਠ ਨੇ ਸਾਰੇ 65 ਜਥਿਆਂ ਨੂੰ 11 ਮਿਸਲਾਂ ਦੇ ਵਿੱਚ ਵੰਡਣ ਦਾ ਗੁਰਮਤਾ ਕੀਤਾ। ਇਹ ਮਿਸਲਾਂ ਸਨ, ਪਹਿਲੀ ਜਿਹੜੀ ਮਿਸਲ ਸੀ ਉਹ ਸੀ ਆਹਲੂਵਾਲੀਆ ਮਿਸਲ ਜੱਸਾ ਸਿੰਘ ਦੀ, ਦੂਸਰੀ ਮਿਸਲ ਸੀ ਭੰਗੀ ਮਿਸਲ ਹਰੀ ਸਿੰਘ ਦੀ, ਤੀਸਰੀ ਜਿਹੜੀ ਮਿਸਲ ਸੀ ਡੱਲੇਵਾਲੀਆ ਮਿਸਲ ਗੁਲਾਬ ਸਿੰਘ ਜੀ ਦੀ ਤੇ ਚੌਥੀ ਮਿਸਲ ਸੀ ਫੈਜ਼ਲਾਪੁਰੀਆ ਮਿਸਲ ਕਪੂਰ ਸਿੰਘ ਦੀ। ਪੰਜਵੀਂ ਮਿਸਲ ਸੀ ਕਨ੍ਹਈਆ ਮਿਸਲ ਜੈ ਸਿੰਘ ਕਾਹਨਾ ਦੀ, ਛੇਵੀਂ ਮਿਸਲ ਸੀ ਕਰੋੜ ਸੰਘੀਆ ਮਿਸਲ ਕਰੋੜਾ ਸਿੰਘ ਦੀ, ਸੱਤਵੀਂ ਮਿਸਲ ਸੀ ਜੀ ਨਕਈ ਮਿਸਲ ਹੀਰਾ ਸਿੰਘ ਦੀ ਤੇ ਅੱਠਵੀਂ ਮਿਸਲ ਸੀ ਨਿਸ਼ਾਨ ਵਾਲੀਆ ਮਿਸਲ ਦਸੌਂਧਾ ਸਿੰਘ ਦੀ। ਨੌਵੀਂ ਮਿਸਲ ਸੀ ਨੰਦ ਸਿੰਘ ਸੰਘਣੀਆ ਮਿਸਲ ਨੰਦ ਸਿੰਘ ਸੰਘਣਾ ਦੀ ਤੇ ਮਗਰੋਂ ਇਸ ਮਿਸਲ ਨੂੰ ਸੰਘਣੀ ਅਤੇ ਫਿਰ ਰਾਮਗੜ੍ਹੀਆ ਮਿਸਲ ਕਿਹਾ ਜਾਣ ਲੱਗ ਪਿਆ ਸੀ। 10ਵੀਂ ਜਿਹੜੀ ਮਿਸਲ ਸੀ ਉਹ ਸੀ ਸੁੱਕਰ ਚੱਕੀ ਅੰਮ੍ਰਿਤਸਰ ਨੌਧ ਸਿੰਘ ਦੀ। 11ਵੀਂ ਜਿਹੜੀ ਮਿਸਲ ਸੀ ਉਹ ਸੀ ਜੀ ਦੀਪ ਸਿੰਘ ਮਿਸਲ ਬਾਬਾ ਦੀਪ ਸਿੰਘ। ਮਗਰੋਂ ਇਸ ਮਿਸਲ ਨੂੰ ਕਿਹਾ ਜਾਣ ਲੱਗਿਆ ਮਿਸਲ ਸ਼ਹੀਦਾਂ। ਗੁਰਮਤੇ ਦੇ ਮੁਤਾਬਕ ਨਵਾਬ ਕਪੂਰ ਸਿੰਘ ਸਰਬੱਤ ਖਾਲਸਾ ਜੀ ਜਥੇਦਾਰ ਅਤੇ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਯਾਨੀ ਸਾਰੀ ਖਾਲਸਾ ਫੌਜ ਦੇ ਜਥੇਦਾਰ ਬਣਾਏ ਗਏ। ਫੁਲਕੀਆ ਮਿਸਲ ਦਾ ਜਿਹੜਾ ਸੀ ਉਹ ਦਲ ਖਾਲਸਾ ਜਾਂ ਹੋਰ ਕਿਸੇ ਮਿਸਲ ਦੇ ਨਾਲ ਉਸ ਟਾਈਮ ਕੋਈ ਲੈਣਾ ਦੇਣਾ ਨਹੀਂ ਸੀ। ਮਗਰੋਂ ਉਹ ਖੁਦ ਨੂੰ ਆਪਣੇ ਆਪ ਨੂੰ 12ਵੀਂ ਮਿਸਲ ਕਹਿਣ ਲੱਗ ਪਏ ਸਨ। ਗੁਜਰਾਤ ਦੀ ਹਾਰ ਦੇ ਮਗਰੋਂ ਚਤਰ ਸਿੰਘ ਤੇ ਸ਼ੇਰ ਸਿੰਘ ਨੇ 14 ਮਾਰਚ 1849 ਦੇ ਦਿਨ ਹਥਿਆਰ ਸੁੱਟ ਦਿੱਤੇ ਸਨ। ਸਿੱਖ ਫੌਜ ਵੱਲੋਂ ਹਥਿਆਰ ਸੁੱਟੇ ਜਾਣ ਤੋਂ ਬਾਅਦ 15 ਮਾਰਚ ਦੇ ਦਿਨ ਤੋਂ ਬਾਅਦ 29 ਮਾਰਚ 1849 ਨੂੰ ਲਾਰਡ ਡਲਹੌਜੀ ਨੇ ਪੰਜਾਬ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਸ਼ਾਮਲ ਕਰਨ ਦਾ ਐਲਾਨ ਕਰ ਦਿੱਤਾ। ਇਸ ਦਿਨ ਪੰਜਾਬ ਫਿਰ ਗੁਲਾਮ ਹੋ ਗਿਆ ਸੀ। 29 ਮਾਰਚ 1917 ਦੇ ਦਿਨ ਗਦਰੀ ਆਗੂਆਂ ਫਿਲਪਾਈਨ ਵਾਸੀ ਹਾਫਿਜ਼ ਅਬਦੁੱਲਾ ਤੇ ਅਰੂੜ ਸਿੰਘ ਵਾਸੀ ਸੰਘਵਾਲ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦਿੱਤੀ ਗਈ। ਇਸੇ ਹੀ ਦਿਨ ਗਦਰ ਲਹਿਰ ਦੇ ਇੱਕ ਹੋਰ ਮੁੱਖ ਆਗੂ ਭਾਈ ਬਲਵੰਤ ਸਿੰਘ ਵਾਸੀ ਖੁਰਦਪੁਰ ਜ਼ਿਲ੍ਹਾ ਜਲੰਧਰ, ਜੋ ਵੈਨਕੂਵਰ ਗੁਰਦੁਆਰੇ ਦੇ ਪਹਿਲੇ ਗ੍ਰੰਥੀ ਸਨ, ਉਹਨਾਂ ਨੂੰ ਝੂਠਾ ਮੁਕੱਦਮਾ ਬਣਾ ਕੇ ਗਦਰ ਜਿਹੜੀ ਲਹਿਰ ਸੀ ਉਹਦੀ ਸਾਜ਼ਿਸ਼ ਦੇ ਵਿੱਚ ਵਿਖਾ ਕੇ ਉਹਨਾਂ ਨੂੰ ਹੀ ਫਾਂਸੀ ਲਾਹੌਰ ਜੇਲ੍ਹ ਦੇ ਵਿੱਚ ਦੇ ਦਿੱਤੀ ਗਈ। Akali Dal ਦੀ ਸੈਂਟਰਲ ਜਮਾਤ ਨੂੰ ਜ਼ਿਲ੍ਹਾ ਦੇ ਦੂਜੇ akali dal ਜਥਿਆਂ ਤੋਂ ਵੱਖਰੇ ਵਖਰਵਾਉਣ ਵਾਸਤੇ 29 ਮਾਰਚ 1922 ਦੇ ਦਿਨ ਦਲ ਨੇ ਆਪਣੇ ਛੇਵੇਂ ਮਤੇ ਮੁਤਾਬਕ ਇਸ ਦਾ ਨਾਮ ਸ਼੍ਰੋਮਣੀ akali dal ਰੱਖ ਦਿੱਤਾ। ਭਾਵੇਂ 1967 ਵਿੱਚ ਬੰਗਾਲ ਵਿੱਚ ਕਮਿਊਨਿਸਟ ਪਾਰਟੀ ਦੀ ਸਰਕਾਰ ਬਣ ਗਈ ਸੀ, ਪਰ ਫਿਰ ਵੀ ਉੱਥੇ ਅਜੇ ਮੁਕਾਮੀ ਹਿੰਦੂਆਂ ਵਿੱਚ ਕਾਫੀ ਲੋਕ ਫਿਰਕਾ ਪ੍ਰਸਤ ਤੇ ਦਹਿਸ਼ਤਗਰਦੀ ਦੇ ਸੋਚ ਰੱਖਣ ਵਾਲੇ ਸਨ।
ਇਸ ਕਰਕੇ ਇੱਕ ਦਹਿਸ਼ਤਗਰਦ ਹਿੰਦੂ ਟੋਲੇ ਨੇ 29 ਮਾਰਚ 1967 ਨੂੰ ਕਲਕੱਤਾ ਵਿਖੇ ਗੁਰਦੁਆਰਾ ਬਾਗਮਾੜੀ ਤੇ ਹਮਲਾ ਕਰ ਦਿੱਤਾ, ਜਿਸ ਵਿੱਚ 6 ਸਿੱਖ ਮਾਰੇ ਗਏ ਤੇ 100 ਤੋਂ ਵੱਧ ਜ਼ਖਮੀ ਹੋ ਗਏ, ਜਿਸ ਨਾਲ ਮਾਹੌਲ ਅਣਸੁਖਾਵਾਂ ਹੋ ਗਿਆ। ਪਰ ਬਾਅਦ ਵਿੱਚ ਵੀ ਫਰੰਟ ਸਰਕਾਰ ਹੋਣ ਕਰਕੇ ਚੀਫ ਮਿਨਿਸਟਰ ਨੇ ਇੱਕਦਮ ਜੁਡੀਸ਼ੀਅਲ ਪੜਤਾਲ ਕਰਵਾਉਣ ਦਾ ਐਲਾਨ ਕੀਤਾ, ਜਿਸ ਦੇ ਨਾਲ ਸਿੱਖਾਂ ਅਤੇ ਕਮਿਊਨਿਸਟਾਂ ਦੇ ਵਿੱਚ ਟਕਰਾਅ ਹੁੰਦਾ ਹੁੰਦਾ ਬਚ ਗਿਆ। ਖਾੜਕੂਆਂ ਨੇ 28 ਮਾਰਚ 1986 ਨੂੰ ਲੁਧਿਆਣੇ ਦੇ ਦਰੇਸੀ ਇਲਾਕੇ ਵਿੱਚ ਸ਼ਿਵ ਸੈਨਾ ਦੇ ਹਿੰਦੂ ਦਹਿਸ਼ਤਗਰਦਾਂ ਦੇ ਇੱਕ ਟ੍ਰੇਨਿੰਗ ਕੈਂਪ ਤੇ ਹਮਲਾ ਕਰਕੇ ਕੁਝ ਲੋਕਾਂ ਨੂੰ ਮਾਰ ਦਿੱਤਾ ਸੀ। ਅਗਲੇ ਦਿਨ 29 ਮਾਰਚ ਨੂੰ ਹਿੰਦੂਆਂ ਨੇ ਪੰਜਾਬ ਬੰਦ ਦੇ ਨਾਂ ਤੇ ਆਗਜ਼ਨੀ ਤੇ ਪਥਰਾਵ ਕੀਤਾ। ਅੰਮ੍ਰਿਤਸਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ 'ਚ ਹਿੰਦੂਆਂ ਨੇ ਸਿੱਖਾਂ ਦੇ ਘਰਾਂ ਤੇ ਦੁਕਾਨਾਂ ਤੇ ਹਮਲੇ ਕਰਕੇ ਲੁੱਟਮਾਰ ਕੀਤੀ। ਲੁਧਿਆਣਾ 'ਚ ਡੀਸੀ ਦਾ ਦਫ਼ਤਰ ਜਿਹੜਾ ਸੀ ਉਹ ਵੀ ਸਾੜ ਦਿੱਤਾ ਗਿਆ। ਹਰਿਆਣਾ ਦੇ ਸ਼ਹਿਰ ਅੰਬਾਲੇ 'ਚ 6 ਸਿੱਖ ਦੁਕਾਨਾਂ ਸਾੜ ਦਿੱਤੀਆਂ ਗਈਆਂ, ਸਿੱਖਾਂ ਦੀਆਂ ਦੁਕਾਨਾਂ ਸਾੜ ਦਿੱਤੀਆਂ ਗਈਆਂ। ਜਮੁਨਾ ਨਗਰ ਦੇ ਵਿੱਚ ਸਿੱਖਾਂ ਦੇ ਉੱਤੇ ਹਮਲੇ ਕੀਤੇ ਗਏ, 25 ਲੋਕ ਜਿਹੜੇ ਸਨ ਉਹ ਜ਼ਖਮੀ ਕਰ ਦਿੱਤੇ ਗਏ। ਇਸ ਸਾਰੀ ਕਾਰਵਾਈ ਦੇ ਵਿੱਚ ਸੀਆਰਪੀਐਫ ਤੇ ਪੁਲਿਸ ਵਾਲੇ ਜਿਹੜੇ ਹਨ, ਉਹਨਾਂ ਨਾ ਤੇ ਕਿਸੇ ਦੇ ਉੱਤੇ ਫਾਇਰਿੰਗ ਕੀਤੀ, ਨਾ ਲਾਠੀ ਚਾਰਜ ਕੀਤਾ, ਨਾ ਕੋਈ ਅੱਥਰੂ ਗੈਸ ਸੁੱਟਿਆ, ਸਗੋਂ ਇੱਕ ਮੂਕ ਦਰਸ਼ਕ ਹੋ ਕੇ ਤਮਾਸ਼ਾ ਵੇਖਦੇ ਰਹੇ। 29 ਮਾਰਚ 1986 ਦੇ ਦਿਨ ਪੁਲਿਸ ਨੇ ਤਰਨਤਾਰਨ ਕੋਲ ਪਿੰਡ ਕੈਰੋਵਾਲ 'ਚ 18 ਸਾਲ ਦੇ ਇੱਕ ਸਿੱਖ ਨੌਜਵਾਨ ਨਵਦੀਪ ਸਿੰਘ ਪੁੱਤਰ ਅਨੋਖ ਸਿੰਘ ਨੂੰ ਉਸਦੇ ਘਰ ਵਿੱਚ ਹੀ ਗੋਲੀਆਂ ਮਾਰ ਕੇ ਮਾਰ ਦਿੱਤਾ। 29 ਮਾਰਚ 1987 ਦੇ ਦਿਨ ਮੈਡੀਕਲ ਕਾਲਜ ਅੰਮ੍ਰਿਤਸਰ ਨੇੜੇ ਹੀਰਾ ਸਿੰਘ ਨਾਂ ਦੇ ਇੱਕ ਸਿੱਖ ਨੂੰ ਇੱਕ ਝੂਠੇ ਮੁਕਾਬਲੇ ਦੇ ਵਿੱਚ ਪੰਜਾਬ ਪੁਲਿਸ ਨੇ ਮਾਰ ਦਿੱਤਾ। 29 ਮਾਰਚ 1990 ਦੇ ਦਿਨ ਪੰਜਾਬ ਪੁਲਿਸ ਨੇ ਜਸਵੀਰ ਸਿੰਘ ਬੱਬੂ ਪੁੱਤਰ ਗੁਰਦੀਪ ਸਿੰਘ ਵਾਸੀ ਰਾਮਦਾਸ ਹੁਸ਼ਿਆਰਪੁਰ, ਜਗਤਾਰ ਸਿੰਘ ਪੀਏ ਅਤੇ ਸਿੱਖ ਕੌਮ ਦੇ ਥੰਮ੍ਹ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵਾਸੀ ਨੌਸ਼ਹਿਰਾ ਪੰਨੂਆਂ ਤਰਨਤਾਰਨ, ਪ੍ਰੇਮ ਸਿੰਘ ਪੁੱਤਰ ਪੂਰਨ ਸਿੰਘ ਦੇਵ ਬਾਠ ਅੰਮ੍ਰਿਤਸਰ, ਇਹਨਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 29 ਮਾਰਚ 1991 ਦੇ ਦਿਨ ਪੰਜਾਬ ਪੁਲਿਸ ਨੇ ਪਵਿੱਤਰ ਸਿੰਘ ਬੱਬਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 29 ਮਾਰਚ 1987 ਦੇ ਦਿਨ ਹਰਵਿੰਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਧਨੇਠਾ ਪਟਿਆਲਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ।